ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਸ਼ੁਰੂ ਸ਼ੁਰੂ ਮੈਨੂੰ ਕਈ ਵਾਰ ਆਊਟ ਆਫ ਇੰਡੀਆ ਵੀ ਜਾਣਾ ਪਿਆ, ਤਾਂ ਮੈਂ ਇਕੱਲੀ ਨਹੀਂ ਗਈ ਹਾਂ। ਉਹ ਆਪਣੇ ਬਿਜ਼ਨਸ ਵਿੱਚੋਂ ਟਾਈਮ ਕੱਢ ਕੇ ਮੇਰੇ ਨਾਲ ਗਏ, ਕਿਉਂਕਿ ਆਪਣੇ ਬਿਜ਼ਨਸ ਚੋਂ ਇੰਨਾ ਸਮਾਂ ਕੱਢਣਾ ਉਹਨਾਂ ਲਈ ਕੋਈ ਸੌਖਾ ਕੰਮ ਨਹੀਂ ਹੈ, ਪਰ ਫਿਰ ਵੀ ਉਹਨਾਂ ਨੇ ਮੇਰੇ ਲਈ ਕੀਤਾ। ਅਸੀਂ ਆਮ ਸੁਣਦੇ ਆ ਨਾ ਕਿ ਇੱਕ ਸਕਸੈਸਫੁਲ ਆਦਮੀ ਦੇ ਪਿੱਛੇ ਕਿਸੇ ਔਰਤ ਦਾ ਹੱਥ ਹੁੰਦਾ ਹੈ, ਇਹਨੂੰ ਵਾਇਸਾ ਵਰਸਾ ਹੈ, ਇੱਕ ਸਕਸੈਸਫੁਲ ਲੇਡੀ ਦੇ ਪਿੱਛੇ ਵੀ ਇੱਕ ਆਦਮੀ ਦਾ ਹੀ ਹੱਥ ਹੁੰਦਾ ਹੈ। ਇਕੱਲੇ ਲੇਡੀ ਲਈ ਕਿਤੇ ਬਾਹਰ ਜਾਣਾ ਨਾ ਕੋਈ ਸੌਖਾ ਨਹੀਂ ਹੈ, ਕਿਉਂਕਿ ਬਹੁਤ ਸਾਰੇ ਡਿਫਰੈਂਟ ਲੋਕਾਂ ਤੇ ਹਾਲਾਤਾਂ ਚੋਂ ਤੁਹਾਨੂੰ ਲੰਘਣਾ ਪੈਂਦਾ ਹੈ, ਤੇ ਜਦੋਂ ਤੁਹਾਡੇ ਨਾਲ ਘਰ ਦਾ ਇੱਕ ਬੰਦਾ ਹੈ ਨਾ, ਤਾਂ ਫਿਰ ਉਹ ਡਿਫਰੈਂਟ ਸਿਨੈਰੀਓ ਹੋ ਜਾਂਦਾ ਹੈ। ਘਰ 'ਚ ਜਦੋਂ ਤੁਹਾਡੇ ਨਾਲ ਹਸਬੈਂਡ ਬਰਾਬਰ ਤੇ ਖੜਾ ਨਾ, ਤੇ ਫੈਮਿਲੀ 'ਚੋਂ ਫਿਰ ਕੋਈ ਨਹੀਂ ਕੁਝ ਕਹਿੰਦਾ। ਜਦੋਂ ਤੁਹਾਡਾ ਹਸਬੈਂਡ ਸਪੋਰਟ ਨਹੀਂ ਕਰ ਰਿਹਾ, ਤਾਂ ਫਿਰ ਫੈਮਿਲੀ ਵਾਲੇ ਵੀ ਉਹਦੇ ਤੇ ਕਿੰਤੂ ਪਰੰਤੂ ਕਰਦੇ ਨੇ। ਮੈਂ ਔਰਨਾਮੈਂਟਸ ਪਾਉਂਦੀ ਸੀ, ਤਾਂ ਕਈ ਵਾਰ ਮੈਨੂੰ ਘਰਦਿਆਂ ਚੋਂ ਕਈਆਂ ਨੇ ਕਹਿਣਾ, ਲੈ ਤੂੰ ਵੱਖਰਾ ਅੰਮ੍ਰਿਤ ਛਕ ਲਿਆ, ਤੂੰ ਕੰਨਾਂ 'ਚ ਵੀ ਨਹੀਂ ਪਾਉਂਦੀ, ਤੂੰ ਲੈ ਹੱਥ 'ਚ ਤਾਂ ਪਾ ਹੀ ਸਕਦੇ ਆ ਜਾਂ ਗਲੇ। ਮਤਲਬ ਮੈਂ ਨਹੀਂ ਕਹਿੰਦੀ ਕਿ ਇਹ ਕੋਈ ਬਹੁਤ ਵੱਡੀ ਗੱਲ ਹੈ, ਪਰ ਮੇਰਾ ਆਪਣਾ ਹੀ ਦਿਲ ਨਹੀਂ ਕਰ ਰਿਹਾ। ਤਾਂ ਜਦੋਂ ਤੁਸੀਂ ਤੁਰਦੇ ਹੋ ਤਾਂ ਆਪਣੇ ਆਪ ਰਾਹ ਬਣਦੇ ਜਾਂਦੇ ਨੇ। ਸਿਰਫ ਤੁਰਨ ਲਈ ਇੱਕ ਸਟੈਪ ਜਿਹੜਾ ਨਾ, ਉਹ ਤੁਹਾਨੂੰ ਲੈਣਾ ਪੈਣਾ ਹੈ।
ਤੁਸੀਂ ਹੁਣ ਇਸ ਪਾਸੇ ਆਏ ਹੋ, ਫੈਮਿਲੀ ਵੱਲੋਂ ਕਦੇ ਇਸ ਚੀਜ਼ ਦਾ ਕੀਤਾ ਨਹੀਂ ਗਿਆ ਕਿ ਤੁਸੀਂ ਕਿੱਧਰ ਚਲੇ ਗਏ, ਫੈਮਿਲੀ ਤੁਹਾਡੀ ਸਾਰੀ ਜਿਹੜੀ ਹੈ ਉਸ ਪਾਸੇ ਹੀ ਹੈ ਹਜੇ?
ਨਹੀਂ, ਮਤਲਬ ਮੇਨ ਜਿਹੜੀ ਸਾਡੀ, ਮੈਂ ਕਿਉਂਕਿ ਅਸੀਂ ਨਿਊਕਲੀਅਰ ਫੈਮਿਲੀ 'ਚ ਰਹਿ ਰਹੇ ਹਾਂ, ਮੇਰੇ ਦੋ ਬੱਚੇ ਤੇ ਦਵਿੰਦਰ ਸਿੰਘ, ਤਾਂ ਮੈਨੂੰ ਲੱਗਦਾ ਕਿ ਦਵਿੰਦਰ ਸਿੰਘ ਨੇ ਬਹੁਤ ਸਪੋਰਟ ਕੀਤੀ। ਉਹਨਾਂ ਨੇ ਕਦੀ ਵੀ ਮੈਨੂੰ ਕਿਸੇ ਵੀ ਇਸ ਦਾਇਰੇ 'ਚ ਅੱਗੇ ਜਾਣ ਤੋਂ ਰੁਕਾਵਟ ਨਹੀਂ, ਬਲਕਿ ਮੇਰੇ ਸਹਾਇਕ ਬਣ ਕੇ। ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਸ਼ੁਰੂ ਸ਼ੁਰੂ ਮੈਨੂੰ ਕਈ ਵਾਰ ਆਊਟ ਆਫ ਇੰਡੀਆ ਵੀ ਜਾਣਾ ਪਿਆ, ਤਾਂ ਮੈਂ ਇਕੱਲੀ ਨਹੀਂ ਗਈ ਹਾਂ। ਉਹ ਆਪਣੇ ਬਿਜ਼ਨਸ ਵਿੱਚੋਂ ਟਾਈਮ ਕੱਢ ਕੇ ਮੇਰੇ ਨਾਲ ਗਏ ਨੇ। ਪਹਿਲੀ ਵਾਰ ਜਦੋਂ ਮੈਂ ਅਮਰੀਕਾ ਗਈ, ਉਦੋਂ ਵੀ ਉਹ ਨਾਲ ਗਏ। ਫਿਰ ਮਲੇਸ਼ੀਆ, ਬੈਂਕਾਕ, ਉਹਨਾਂ ਨੇ ਨਾਲ ਉਹ ਟ੍ਰਿਪ ਪਲਾਨ ਕੀਤਾ, ਕਿਉਂਕਿ ਆਪਣੇ ਬਿਜ਼ਨਸ ਚੋਂ ਇੰਨਾ ਸਮਾਂ ਕੱਢਣਾ ਉਹਨਾਂ ਲਈ ਕੋਈ ਸੌਖਾ ਕੰਮ ਨਹੀਂ ਹੈ, ਪਰ ਫਿਰ ਵੀ ਉਹਨਾਂ ਨੇ ਮੇਰੇ ਲਈ ਕੀਤਾ। ਤਾਂ ਉਹ ਬਹੁਤ ਵੱਡਾ, ਜਿਵੇਂ ਅਸੀਂ ਆਮ ਸੁਣਦੇ ਆ ਨਾ ਕਿ ਇੱਕ ਸਕਸੈਸਫੁਲ ਆਦਮੀ ਦੇ ਪਿੱਛੇ ਕਿਸੇ ਔਰਤ ਦਾ ਹੱਥ ਹੁੰਦਾ ਹੈ, ਇਹਨੂੰ ਵਾਇਸਾ ਵਰਸਾ ਹੈ, ਇੱਕ ਸਕਸੈਸਫੁਲ ਲੇਡੀ ਦੇ ਪਿੱਛੇ ਵੀ ਇੱਕ ਆਦਮੀ ਦਾ ਹੀ ਹੱਥ ਹੁੰਦਾ ਹੈ। ਤਾਂ ਉਹ ਮੈਂ ਅੱਜ ਜਿੱਥੇ ਖੜੀ ਹਾਂ, ਜਿੱਥੇ ਉਹ ਜਸਪਾਲ ਵੀਰ ਜੀ ਨੇ ਮੈਨੂੰ ਐਜ਼ ਅ ਨੌਲੇਜ ਗਰੋ ਕੀਤਾ, ਪਰ ਸਮਾਜਿਕ ਸਪੋਰਟ ਜਿਹੜੀ ਹੈ ਨਾ, ਕਿਉਂਕਿ ਇੱਕ ਗੱਲ ਮੈਂ ਇਹ ਵੀ ਮਹਿਸੂਸ ਕਰਦੀ ਹਾਂ ਕਿ ਇਕੱਲੇ ਲੇਡੀ ਲਈ ਕਿਤੇ ਬਾਹਰ ਜਾਣਾ ਨਾ ਕੋਈ ਸੌਖਾ ਨਹੀਂ ਹੈ, ਕਿਉਂਕਿ ਬਹੁਤ ਸਾਰੇ ਡਿਫਰੈਂਟ ਲੋਕਾਂ ਤੇ ਹਾਲਾਤਾਂ ਚੋਂ ਤੁਹਾਨੂੰ ਲੰਘਣਾ ਪੈਂਦਾ, ਤੇ ਜਦੋਂ ਤੁਹਾਡੇ ਨਾਲ ਘਰ ਦਾ ਇੱਕ ਬੰਦਾ ਹੈ ਨਾ, ਤਾਂ ਫਿਰ ਉਹ ਡਿਫਰੈਂਟ ਸਿਨੈਰੀਓ ਹੋ ਜਾਂਦਾ ਹੈ, ਕਿਉਂਕਿ ਇਹ ਸਾਰਾ ਫੀਲਡ ਹੀ ਮੇਲ ਡੋਮੀਨੈਂਸ ਹੈ।
ਬਿਲਕੁਲ।
ਤਾਂ ਚੰਗਾ ਮੰਦਾ ਦੋਨੋਂ ਪੱਖ ਹੁੰਦੇ ਨੇ। ਤਾਂ ਫਿਰ ਜਦੋਂ ਘਰ ਦਾ ਕੋਈ ਬੰਦਾ ਨਾਲ ਹੈ ਤਾਂ ਤੁਹਾਡੀ ਸਪੋਰਟ, ਤੁਹਾਡੀ ਐਨਰਜੀ ਉਹ ਡਬਲ ਹੋ ਜਾਂਦੀ ਹੈ। ਤਾਂ ਉਹਨਾਂ ਨੇ ਨਾਲ ਸਪੋਰਟ ਕੀਤਾ। ਤਾਂ ਜਦੋਂ ਇੱਕ ਹੋਰ ਪੱਖ, ਇਹ ਤਾਂ ਬਾਹਰੀ ਹੋ ਗਿਆ ਨਾ, ਘਰ ਦੇ ਵਿੱਚ ਜਿਹੜਾ ਤੁਹਾਡਾ ਸਵਾਲ ਹੈ, ਘਰ 'ਚ ਜਦੋਂ ਤੁਹਾਡੇ ਨਾਲ ਹਸਬੈਂਡ ਬਰਾਬਰ ਤੇ ਖੜਾ ਨਾ, ਤੇ ਫੈਮਿਲੀ 'ਚੋਂ ਫਿਰ ਕੋਈ ਨਹੀਂ ਕੁਝ ਕਹਿੰਦਾ। ਜਦੋਂ ਤੁਹਾਡਾ ਹਸਬੈਂਡ ਸਪੋਰਟ ਨਹੀਂ ਕਰ ਰਿਹਾ ਤਾਂ ਫਿਰ ਫੈਮਿਲੀ ਵਾਲੇ ਵੀ ਉਹਦੇ ਤੇ ਕਿੰਤੂ ਪਰੰਤੂ ਕਰਦੇ ਨੇ। ਪਰ ਮੈਨੂੰ ਕਿਸੇ ਨੇ ਕੋਈ ਕਿੰਤੂ ਪਰੰਤੂ ਨਹੀਂ। ਹਾਂ, ਠੀਕ ਹੈ, ਜਦੋਂ ਚੇਂਜ ਆਇਆ, ਮਤਲਬ ਜਦੋਂ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਕਿ ਮੈਂ ਔਰਨਾਮੈਂਟਸ ਪਾਉਂਦੀ ਸੀ, ਤਾਂ ਕਈ ਵਾਰ ਮੈਨੂੰ ਘਰਦਿਆਂ ਚੋਂ ਕਈਆਂ ਨੇ ਕਹਿਣਾ, ਲੈ ਤੂੰ ਵੱਖਰਾ ਅੰਮ੍ਰਿਤ ਛਕ ਲਿਆ, ਤੂੰ ਕੰਨਾਂ 'ਚ ਵੀ ਨਹੀਂ ਪਾਉਂਦੀ, ਤੂੰ ਲੈ ਹੱਥ 'ਚ ਤਾਂ ਪਾ ਹੀ ਸਕਦੇ ਆ ਜਾਂ ਗਲੇ। ਮਤਲਬ ਮੈਂ ਨਹੀਂ ਕਹਿੰਦੀ ਕਿ ਇਹ ਕੋਈ ਬਹੁਤ ਵੱਡੀ ਗੱਲ ਹੈ, ਪਰ ਮੇਰਾ ਆਪਣਾ ਹੀ ਦਿਲ ਨਹੀਂ ਕਰ ਰਿਹਾ, ਤਾਂ ਉਹ ਮੈਨੂੰ ਠੀਕ ਲੱਗਦਾ ਉਦਾਂ ਹੀ ਰਹਿਣਾ। ਤਾਂ ਅੱਜ ਹੁਣ ਸਾਰਿਆਂ ਨੇ ਪ੍ਰਵਾਨ ਕਰ ਲਿਆ, ਸਾਰੇ ਬਲਕਿ ਖੁਸ਼ ਹੁੰਦੇ ਨੇ ਉਸ ਗੱਲ ਨੂੰ ਦੇਖ ਕੇ। ਤਾਂ ਜਦੋਂ ਤੁਸੀਂ ਤੁਰਦੇ ਹੋ ਤਾਂ ਆਪਣੇ ਆਪ ਰਾਹ ਬਣਦੇ ਜਾਂਦੇ ਨੇ। ਸਿਰਫ ਤੁਰਨ ਲਈ ਇੱਕ ਸਟੈਪ ਜਿਹੜਾ ਨਾ ਉਹ ਤੁਹਾਨੂੰ ਲੈਣਾ ਪੈਣਾ। ਸ਼ਾਇਦ ਇਸੇ ਨੂੰ ਹੀ ਭਾਈ ਗੁਰਦਾਸ ਜੀ ਨੇ ਕਿਹਾ ਨਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਨੇ। ਉਹ ਇੱਕ ਸਟੈਪ ਫਿਰ ਉਹ ਕਰੋੜਾਂ ਚ ਕਦੋਂ ਬਣ ਗਿਆ ਪਤਾ ਹੀ ਨਹੀਂ ਲੱਗਿਆ। ਤਾਂ ਉਹ ਸਟੈਪ ਹੀ ਲੈਣ ਦੀ ਬਸ ਇੱਕ ਉਹ ਉਹ ਇੱਕ ਸਟੈਪ ਦੀ ਹਿੰਮਤ ਕਰਨੀ ਪੈਂਦੀ ਹੈ।